ਧੰਨ Baba Shri Chand Ji. ਪਰਮਾਤਮਾ ਇੱਕ ਜਲਦੇ ਹੋਏ ਸੂਰਜ ਦੀ ਤਰ੍ਹਾਂ ਹੈ, ਜਿਸ ਦੇ ਚਾਰੇ ਪਾਸੇ ਰੋਸ਼ਨੀ ਹੀ ਰੋਸ਼ਨੀ ਹੈ, ਅਤੇ ਇਨਸਾਨ ਇੱਕ ਜਲਦੇ ਹੋਏ ਦੀਵੇ ਦੀ ਤਰ੍ਹਾਂ ਹੈ, ਜੋ ਰੋਸ਼ਨੀ ਤਾਂ ਸਭ ਨੂੰ ਦਿੰਦਾ ਹੈ, ਆਪਣੇ ਵਿਚਾਰ ਤਾਂ ਸਾਰਿਆਂ ਨੂੰ ਦੱਸਦਾ ਹੈ, ਪਰ ਆਪਣੇ ਖੁਦ ਦੇ ਥੱਲੇ ਹਨੇਰਾ ਹੁੰਦਾ ਹੈ। ਆਪਣੇ ਥੱਲੇ ਦਾ ਹਨੇਰਾ ਉਸ ਨੂੰ ਦਿਖਾਈ ਹੀ ਨਹੀਂ ਦਿੰਦਾ। ਦੂਸਰਿਆਂ ਨੂੰ ਤਾਂ ਵੱਧ ਤੋਂ ਵੱਧ ਸੰਦੇਸ਼ ਦਿੰਦਾ ਹੈ, ਪਰ ਆਪਣੇ ਕਰਮਾਂ ਦਾ ਹਿਸਾਬ ਨਹੀਂ ਰੱਖਦਾ, ਆਪਣੇ ਗੁਨਾਹਾਂ ਨੂੰ ਨਹੀਂ ਦੇਖਦਾ। ਜਿੰਨੀ ਦੇਰ ਦੀਵੇ ਦੇ ਥੱਲੇ ਹਨੇਰਾ ਹੈ, ਓਨੀ ਦੇਰ ਉਹ ਸੂਰਜ ਨਹੀਂ ਬਣ ਸਕਦਾ। ਜਦੋਂ ਇਨਸਾਨ ਦਾ ਗਿਆਨ ਸੂਰਜ ਵਿੱਚ ਸਮਾ ਜਾਂਦਾ ਹੈ, ਤਾਂ ਪਰਮਾਤਮਾ ਦਾ ਰੂਪ ਹੀ ਹੋ ਜਾਂਦਾ ਹੈ। ਫਿਰ ਉਸ ਵਿੱਚ ਚਾਰੇ ਪਾਸੇ ਰੋਸ਼ਨੀ ਹੀ ਰੋਸ਼ਨੀ ਹੁੰਦੀ ਹੈ, ਕਿਉਂਕਿ ਉਸ ਵਿੱਚ ਫਿਰ ਮੈਂ ਨਹੀਂ ਰਹਿੰਦੀ। ਇਨਸਾਨ ਦੇ ਕਰਮ ਵੀ ਉਸੇ ਤਰ੍ਹਾਂ ਹੋਣੇ ਚਾਹੀਦੇ ਹਨ, ਅੰਦਰੋਂ ਵੀ ਰੋਸ਼ਨੀ ਵਾਲੇ ਅਤੇ ਬਾਹਰੋਂ ਵੀ ਰੋਸ਼ਨੀ ਵਾਲੇ। ਇਨਸਾਨੀ ਆਤਮਾ ਗਿਆਨ ਪ੍ਰਾਪਤ ਕਰਨ ਵਾਸਤੇ ਇਸ ਧਰਤੀ ਦੇ ਉੱਤੇ ਜਨਮ ਲੈਂਦੀ ਹੈ। ਪਰਮਾਤਮਾ ਕੋਲ ਰਹਿ ਕੇ ਉਹ ਪਰਮਾਤਮਾ ਨੂੰ ਅੱਗੇ ਅਰਦਾਸ ਕਰਦੀ ਹੈ ਕਿ ਹੇ ਪਰਮਾਤਮਾ, ਮੈਂ ਗਿਆਨ ਪ੍ਰਾਪਤ ਕਰਨਾ ਚਾਹੁੰਦੀ ਹਾਂ, ਕਿਰਪਾ ਕਰਕੇ ਮੈਨੂੰ ਮਨੁੱਖ ਦਾ ਜੀਵਨ ਦਿਓ। ਮਨੁੱਖ ਦੇ ਜੀਵਨ ਧਾਰਨ ਕਰਨ ਤੋਂ ਬਾਅਦ ਉਹ ਆਤਮਾ ਗਿਆਨ ਖੋਜਣ ਦੀ ਕੋਸ਼ਿਸ਼ ਕਰਦੀ ਹੈ। ਛੋਟਾ ਬੱਚਾ ਵੱਧ ਤੋਂ ਵੱਧ ਗਿਆਨ ਇਕੱਠਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਹਰ ਪਾਸੇ ਉਸ ਵਿੱਚ ਜਾਣਨ ਦੀ ਹੀ ਇੱਛਾ ਹੁੰਦੀ ਹੈ। ਪਰ ਜਦੋਂ ਇਨਸਾਨ ਸਿਆਣਾ ਵੱਡਾ ਹੋ ਜਾਂਦਾ ਹੈ, ਤਾਂ ਉਸ ਵਿੱਚ ਜਾਣਨ ਦੀ ਇੱਛਾ ਘਟ ਜਾਂਦੀ ਹੈ ਅਤੇ ਆਪਣੇ ਵਾਸਤੇ ਹੀ ਕੰਮ ਕਰਨ ਦੀ ਇੱਛਾ ਜਾਗਰਿਤ ਹੋਣੀ ਸ਼ੁਰੂ ਹੋ ਜਾਂਦੀ ਹੈ ਅਤੇ ਉਸ ਵਿੱਚ ਗਿਆਨ ਦੀ ਇੱਛਾ ਘਟਣੀ ਸ਼ੁਰੂ ਹੋ ਜਾਂਦੀ ਹੈ। ਆਤਮਾ ਇਨਸਾਨ ਦਾ ਜੀਵਨ ਇਸ ਲਈ ਧਾਰਨ ਕਰਦੀ ਹੈ ਕਿਉਂਕਿ ਇਨਸਾਨ ਦੇ ਦਿਮਾਗ ਵਿੱਚ ਪੂਰਾ ਬ੍ਰਹਿਮੰਡ ਸਮਾਇਆ ਹੋਇਆ ਹੈ। ਆਤਮਾ ਚਾਹੁੰਦੀ ਹੈ ਕਿ ਮੈਂ ਇਨਸਾਨ ਦਾ ਜੀਵਨ ਧਾਰਨ ਕਰਕੇ ਪੂਰੇ ਬ੍ਰਹਿਮੰਡ ਦਾ ਗਿਆਨ ਪ੍ਰਾਪਤ ਕਰ ਲਵਾਂ, ਪਰ ਇੱਥੇ ਪਹੁੰਚ ਕੇ ਆਤਮਾ ਆਪਣਾ ਮਨੋਰਥ ਭੁੱਲ ਜਾਂਦੀ ਹੈ ਅਤੇ ਲੋਭ ਹੰਕਾਰ ਵਿੱਚ ਫਸ ਕੇ ਇਹ ਸਭ ਕੁਝ ਭੁੱਲ ਜਾਂਦੀ ਹੈ ਅਤੇ ਖਾਲੀ ਹੱਥ ਫਿਰ ਪਰਮਾਤਮਾ ਦੇ ਕੋਲ ਪਹੁੰਚ ਜਾਂਦੀ ਹੈ ਅਤੇ ਪਰਮਾਤਮਾ ਕੋਲ ਜਾ ਕੇ ਉਸ ਨੂੰ ਫਿਰ ਚੇਤਾ ਆਉਂਦਾ ਹੈ ਕਿ ਮੇਰਾ ਅਸਲੀ ਮਨੋਰਥ ਕੀ ਸੀ। ਫਿਰ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਨਵਾਂ ਜੀਵਨ ਲੈਣ ਵਾਸਤੇ। ਪਰਮਾਤਮਾ ਉਸ ਨੂੰ ਕਹਿੰਦਾ ਹੈ ਕਿ ਤੂੰ ਤਾਂ ਪਰਮਾਤਮਾ ਦਾ ਕੁਝ ਵੀ ਗਿਆਨ ਪ੍ਰਾਪਤ ਨਹੀਂ ਕੀਤਾ। ਫਿਰ ਆਤਮਾ ਕਿਸੇ ਜੀਵ ਜੰਤ ਕੀੜੇ ਮਕੌੜੇ ਦਾ ਜੀਵਨ ਧਾਰਨ ਕਰਦੀ ਹੈ ਅਤੇ ਥੋੜ੍ਹਾ ਕੁ ਗਿਆਨ ਪ੍ਰਾਪਤ ਕਰਦੀ ਹੈ। ਇਸੇ ਤਰ੍ਹਾਂ ਜਿੰਨੀ ਉਸ ਦੀ ਇੱਛਾ ਵੱਧਦੀ ਜਾਂਦੀ ਹੈ ਗਿਆਨ ਪ੍ਰਾਪਤ ਕਰਨ ਦੀ, ਉਸ ਦੇ ਕਰਮ ਚੰਗੇ ਹੁੰਦੇ ਜਾਂਦੇ ਹਨ ਅਤੇ ਜੀਵਾਂ ਵਿੱਚ ਜਿਸ ਵਿੱਚ ਉਸ ਦਾ ਜਨਮ ਹੋਇਆ, ਉਸ ਦੇ ਜਨਮ ਵਿੱਚ ਸੁਧਾਰ ਹੁੰਦਾ ਜਾਂਦਾ ਹੈ ਅਤੇ ਗਿਆਨ ਜਾਣਨ ਵਾਲੇ ਜੀਵ ਵਿੱਚ ਉਸ ਦਾ ਜਨਮ ਹੋਣਾ ਸ਼ੁਰੂ ਹੋ ਜਾਂਦਾ ਹੈ। ਆਖਰਕਾਰ ਫਿਰ ਹਜ਼ਾਰਾਂ ਕਰੋੜਾਂ ਜੀਵਾਂ ਦੇ ਜਨਮ ਤੋਂ ਬਾਅਦ ਇਨਸਾਨੀ ਰੂਪ ਧਾਰਨ ਕਰਦੀ ਹੈ ਅਤੇ ਜੋ ਆਤਮਾ ਗਿਆਨ ਪ੍ਰਾਪਤ ਕਰ ਲੈਂਦੀ ਹੈ, ਪ੍ਰਮਾਤਮਾ ਵਿੱਚ ਮਿਲ ਜਾਂਦੀ ਹੈ। ਪਰ ਜੋ ਇਨਸਾਨੀ ਰੂਪ ਵਿੱਚ ਵੀ ਗਿਆਨ ਪ੍ਰਾਪਤ ਨਹੀਂ ਕਰ ਸਕਦੀ, ਫਿਰ ਨਿੱਕੇ ਜਿਹੇ ਕੀੜੇ ਤੋਂ ਸ਼ੁਰੂਆਤ ਹੁੰਦੀ ਹੈ ਗਿਆਨ ਪ੍ਰਾਪਤ ਕਰਨ ਵਾਸਤੇ। ਇਹ ਸਿਲਸਿਲਾ ਤਦ ਤੱਕ ਚੱਲਦਾ ਰਹਿੰਦਾ ਹੈ ਜਦ ਤੱਕ ਉਹ ਆਤਮਾ ਆਪਣੇ ਅਸਲੀ ਮਨੋਰਥ ਤੱਕ ਨਹੀਂ ਪਹੁੰਚ ਜਾਂਦੀ। ਧੰਨ Baba Shri Chand Ji ਮਹਾਰਾਜ।